ਪਰ ਇੱਥੇ ਜਿਹੜਾ ਅਸੀਂ ਆਣ ਕੇ ਰਵੱਈਆ ਵੇਖ ਰਹੇ ਆ, ਇਹ ਬਹੁਤ ਹੀ ਬਹੁਤ ਹੀ ਘਟੀਆ ਯੋਗ ਆ। ਮੀਡੀਆ ਰੋਜ਼ ਕਵਰ ਕਰਦੇ, ਇਦਾਂ ਦੇ ਚਾਈਨਾ ਤੇ ਨਹੀਂ ਹੁੰਦਾ, ਇਦਾਂ ਦੇ ਪਾਕਿਸਤਾਨ ਤੇ ਨਹੀਂ ਹੁੰਦਾ। ਇਹ ਸੋਚਦੇ ਆ ਵੀ ਅਸੀਂ ਇਹ ਅੱਗੇ ਚੱਲ ਗਏ ਵੀ ਦੂਜੀ ਵਾਰੀ ਨਹੀਂ ਜਾਣ ਦੇਣਾ। ਇਹ ਆਪਣੇ ਵੱਲੋਂ ਡਬਲ ਤਿਆਰੀ ਕਰਕੇ ਆਏ ਆ, ਪਰ ਕਿਸਾਨ ਇਹਨਾਂ ਤੋਂ ਵੀ ਡਬਲ ਤਿਆਰੀ ਕਰਕੇ ਆਏ ਆ। ਪਰ ਇਹ ਆ ਵੀ ਇਹ ਗੱਲ ਹੁਣ ਸਾਡੀ ਨਸਲਾਂ ਦੀ ਆ, ਸਾਡੀਆਂ ਫਸਲਾਂ ਦੀ ਆ, ਸਾਡੇ ਏਕੇ ਦੀ ਆ। ਇਹ ਤੇ ਹੁਣ ਸਵੇਰੇ ਪਤਾ ਲੱਗੂ। ਬਾਕੀ ਜਥੇਬੰਦੀਆਂ ਵੱਲੋਂ ਸਵੇਰ ਦਾ ਮੈਸੇਜ ਆ ਵੀ ਇਕੱਠੇ ਹੋ ਕੇ, ਇਕਜੁੱਟ ਹੋ ਕੇ ਅਗਾੜੀ ਦਿੱਲੀ ਪਹੁੰਚਣਾ ਵਾ। ਵੀ ਉਧਰੋਂ ਗੱਲਬਾਤ ਆਪਣੇ ਆਗੂਆਂ ਨੇ ਵੀ, ਉਹ ਮੈਕ ਲੱਗਾ ਗੱਡੀ ਤੇ, ਤੁਸੀਂ ਵੇਖਿਆ ਹੋਊਗਾ, ਵੀ ਇਦਾਂ ਨਾ ਕਰੋ, ਅਸੀਂ ਸ਼ਾਂਤੀਪੂਰਵਕ ਬੈਠ ਜਾਂਦੇ ਆ, ਆਪਣੇ ਪ੍ਰਸ਼ਾਸਨ ਨਾਲ ਸਾਡੀ ਗੱਲ ਕਰਾਓ। ਪਰ ਉਹ ਆਂਦੇ ਆ ਵੀ ਤੁਸੀਂ ਵਾਪਸ ਮੁੜ ਜਾਓ, ਵਾਪਸ ਅਸੀਂ ਮੁੜਨਾ ਨਹੀਂ ਆ।
ਹੋ ਸਕਦਾ ਸਰਕਾਰ ਸੋਚਦੀ ਹੋਵੇ, ਪ੍ਰਸ਼ਾਸਨ ਸੋਚਦਾ ਹੋਵੇ ਵੀ ਸ਼ਾਮ ਤੱਕ ਜੀ ਜਦੋਂ ਐ ਅਥਰੂ ਦੇ ਗੋਲੇ ਆਉਣਗੇ ਤਾਂ ਖਿੰਡ ਜਾਣਗੇ, ਖਿਲਾਰਾ ਪੈ ਜੂ, ਡਰ ਕੇ ਚਲੇ ਜਾਣਗੇ ਅੱਧੇ ਕਿਸਾਨ, ਕਿ ਹਜੂਮ ਮਤਲਬ ਘਟ ਜੂਗਾ। ਤੁਸੀਂ ਦੇਖ ਰਹੇ ਹੋ Central Punjab TV, ਮੈਂ ਅਮਨਦੀਪ ਸਿੰਘ ਮਾਝਾ shambhu border ਤੇ ਮੌਜੂਦ ਹਾਂ, ਜਿੱਥੇ shambhu border ਤੇ ਕਿਤੇ ਨਾ ਕਿਤੇ ਕਸ਼ਮਕਸ਼ ਵੱਡੀ ਹੋ ਰਹੀ ਆ। ਕਿਸਾਨ ਆਗੂ ਇੱਕ ਪਾਸੇ, ਦੂਜੇ ਪਾਸੇ haryana ਪ੍ਰਸ਼ਾਸਨ। ਕਿਤੇ ਨਾ ਕਿਤੇ ਜੇ ਗੱਲਬਾਤ ਕਰੀਏ ਤਾਂ ਜਿਹੜੇ ਅਥਰੂ ਗੈਸ ਦੇ ਗੋਲੇ ਨੇ ਲਗਾਤਾਰ ਦਾਗੇ ਜਾ ਰਹੇ, ਪਰ ਨੌਜਵਾਨ ਅੱਗੇ ਲਗਾਤਾਰ ਵੱਧ ਰਹੇ ਨੇ। ਬਾਈ ਜੀ ਉਰੀ ਮੌਜੂਦ ਨੇ। ਬਾਈ ਜੀ, ਕੀ ਨਾਮ ਆ ਆਪਣਾ?
ਕਵਲਦੀਪ ਸਿੰਘ ਜੀ।
ਅੱਛਾ ਕਵਲਦੀਪ, ਕਿਵੇਂ ਦਾ ਚੱਲ ਰਿਹਾ ਸਿਸਟਮ ਅੱਜ ਤਾਂ? ਅਥਰੂ ਗੈਸ ਦੇ ਗੋਲੇ ਕਿੰਨੇ ਕੁ ਦਾਗੇ ਗਏ ਨੇ, ਕਿਵੇਂ ਦਾ ਸਿਸਟਮ ਆ ਸਾਰਾ ਇਹ?
ਸਰ, ਕਦੀ ਇਦਾਂ ਦਾ ਸਿਸਟਮ ਵੇਖਿਆ ਨਹੀਂ ਜੀ। ਅਸੀਂ ਪ੍ਰੋਟੈਸਟ ਕਰਨ ਤੁਰੇ ਆ MSP ਦੇ ਗਰੰਟੀ ਕਾਨੂੰਨ ਤੇ, ਆਪਣੀਆਂ ਨਸਲਾਂ ਬਚਾਉਣ ਲਈ, ਠੀਕ ਹੈ ਜੀ, ਆਪਣੇ ਆਉਣ ਵਾਲੀ ਪੀੜ੍ਹੀ ਬਚਾਉਣ ਲਈ, ਕਿਉਂਕਿ ਬਜ਼ੁਰਗਾਂ ਨੇ ਸਾਡਿਆਂ ਨੇ ਜ਼ਮੀਨਾਂ ਸਾਂਭੀਆਂ। ਇਹ ਸਾਰਾ ਕੁਝ ਇਹਨਾਂ ਦੀਆਂ ਨੀਤੀਆਂ ਜਿਹੜੀਆਂ ਕਾਰਪੋਰੇਟ ਘਰਾਣਿਆਂ ਨੂੰ ਦੇਣੀਆਂ ਚਾਹੁੰਦੇ ਆ। ਇਹਦੇ ਨਾਲ ਇਕੱਲਾ ਕਿਸਾਨ ਨਹੀਂ ਮਰਦਾ, ਇਹਦੇ ਨਾਲ ਮੰਡੀਕਰਨ ਖਤਮ ਹੁੰਦਾ, ਛੋਟਾ ਵਪਾਰੀ ਮਰਦਾ, ਸਾਡੇ ਮਜ਼ਦੂਰ ਵੀਰ ਮਰਦੇ ਆ। ਪਰ ਇੱਥੇ ਜਿਹੜਾ ਅਸੀਂ ਆਣ ਕੇ ਰਵੱਈਆ ਵੇਖ ਰਹੇ ਆ, ਇਹ ਬਹੁਤ ਹੀ ਬਹੁਤ ਹੀ ਘਟੀਆ ਯੋਗ ਆ। ਅਸੀਂ ਤੁਹਾਨੂੰ ਅੱਗੇ ਵੀ ਬੇਨਤੀ ਚੈਨਲਾਂ ਨੇ ਇਹ ਕਰਨ ਦੇ ਵੀ ਜਾਂ ਤੇ ਹਾਈ ਕੋਰਟ ਨੂੰ ਚਾਹੀਦਾ ਤੇ ਜਾਂ ਪੰਜਾਬ ਦੇ ਡੀਜੀਪੀ ਜਾਂ ਸੀਐਮ ਨੂੰ ਜਿਹੜੇ ਮੌਜੂਦਾ ਉਹਨਾਂ ਨੂੰ ਵੀ ਚਾਹੀਦਾ ਵੀ ਇੱਥੇ ਆਣ ਕੇ ਕੋਈ ਇਹਦਾ ਸਮਝੌਤਾ ਲੱਭਣ, ਇਹਦੇ ਨਾਲ ਕੁਝ ਨਾ ਕੁਝ ਜਾਂ ਨੁਕਸਾਨ ਹੋਊਗਾ। ਹੁਣ ਪਿਛਲੀ ਵਾਰੀ ਆਪਾਂ ਗਏ, 13 ਮਹੀਨੇ ਉੱਥੇ ਲਾਏ, ਹਰਿਆਣੇ ਵਾਲੇ ਸਾਡੇ ਵੀਰਾਂ ਨੇ ਬਹੁਤ ਸਾਥ ਦਿੱਤਾ। ਅਸੀਂ ਛੋਟਾ ਬਾਈ ਵੱਡਾ ਭਾਈ ਚੱਲ ਕੇ ਚੱਲੇ ਆ, ਉਹ ਅਜੇ ਵੀ ਸਾਨੂੰ। ਪਰ ਇਹ ਪ੍ਰਸ਼ਾਸਨ ਇਦਾਂ ਕਰਨ ਆ ਕਿਉਂਕਿ ਸਾਡਾ ਅਧਿਕਾਰ ਆ ਪ੍ਰੋਟੈਸਟ ਕਰਨਾ, ਕਿਉਂਕਿ ਸਾਨੂੰ ਗੌਰਮੈਂਟ ਵੱਲੋਂ ਕੁਦਰਤੀ ਆ ਵੀ ਤੁਸੀਂ ਆਪਣਾ ਪ੍ਰੋਟੈਕਟ ਕਰ ਸਕਦੇ, ਪਰ ਆਹ ਗੱਲ ਥੋੜਾ ਕੋਈ ਇਹ ਤੇ ਤਾਂ ਤੁਸੀਂ ਮੀਡੀਆ ਰੋਜ਼ ਕਵਰ ਕਰਦੇ, ਇਦਾਂ ਦੇ ਚਾਈਨਾ ਤੇ ਨਹੀਂ ਹੁੰਦਾ, ਇਦਾਂ ਦੇ ਪਾਕਿਸਤਾਨ ਤੇ ਨਹੀਂ ਹੁੰਦਾ।
ਬਿਲਕੁਲ, haryana ਪ੍ਰਸ਼ਾਸਨ ਤਾਂ ਪਹਿਲਾਂ ਕਈ ਜ਼ਿਲ੍ਹਿਆਂ 'ਚ ਇੰਟਰਨੈਟ ਵੀ ਬੰਦ ਕੀਤਾ ਕਿ ਇੰਟਰਨੈਟ ਸੇਵਾਵਾਂ ਪਹਿਲਾਂ ਹੀ ਬੰਦ ਕਰਤੀਆਂ, ਤੇ ਇੱਥੇ ਜਿਹੜੇ ਬਜਰੀ ਦੀਆਂ ਵੱਡੀਆਂ ਵੱਡੀਆਂ ਕੰਧਾਂ ਵੀ ਲਾਈਆਂ ਗਈਆਂ। ਕੀ ਲੱਗਦਾ ਪਹਿਲਾਂ ਹੀ ਪਲਾਨ ਸੀ ਸਰਕਾਰ ਦਾ ਵੀ ਇੱਥੇ ਕੋਸ਼ਿਸ਼ ਕਰਾਂਗੇ ਵੀ ਇੱਥੇ ਹੀ ਰੋਕਾਂਗੇ?
ਸਰ, ਸਰਕਾਰਾਂ ਦੇ ਜਿਹੜੇ ਪਲਾਨ ਆ ਨਾ, ਇਹ ਅੰਦਰ ਖਾਤੇ ਆ, ਕੁਝ ਹੋ ਰਿਹਾ ਵਿਖਾਉਂਦੇ ਕੁਝ ਹੋਰ। ਇਹਨਾਂ ਸਰਕਾਰਾਂ ਦੇ ਇਹ ਆ ਵੀ ਇਹ ਇਹ ਸੋਚਦੇ ਆ ਵੀ ਅਸੀਂ ਇਹ ਅੱਗੇ ਚੱਲ ਗਏ ਵੀ ਦੂਜੀ ਵਾਰੀ ਨਹੀਂ ਜਾਣ ਦੇਣਾ। ਇਹ ਆਪਣੇ ਵੱਲੋਂ ਡਬਲ ਤਿਆਰੀ ਕਰਕੇ ਆਏ ਆ, ਪਰ ਕਿਸਾਨ ਇਹਨਾਂ ਤੋਂ ਵੀ ਡਬਲ ਤਿਆਰੀ ਕਰਕੇ ਆਏ ਆ। ਅੱਜ ਤੇ ਸਿਰਫ ਇਹਨਾਂ ਵੱਲ ਵੇਖਿਆ ਜਾ ਰਿਹਾ। ਸਾਡਾ ਕਾਫਲਾ ਬਹੁਤ ਵੀਰਾਂ ਦਾ, ਭਰਾਵਾਂ ਦਾ, ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨਾ, ਇਹਦੇ ਨਾਲ ਹਰਿਆਣੇ ਦੇ ਜਾਟ ਵਿਆਂ ਦੀਆਂ ਵੀ ਵਧਣ ਦਿਆ ਤੇ ਸਾਡੇ ਵੀ ਪੰਜਾਬ 'ਚ ਕੱਲੀ ਕੱਲੀ ਗੱਲ ਪਹੁੰਚ ਰਹੀ ਆ ਵੀ ਸਾਡੇ ਨਾਲ ਇਹ ਕੀ ਹੋ ਰਿਹਾ। ਪਰ ਇਹ ਆ ਵੀ ਇਹ ਗੱਲ ਹੁਣ ਸਾਡੀ ਨਸਲਾਂ ਦੀ ਆ, ਸਾਡੀਆਂ ਫਸਲਾਂ ਦੀ ਆ, ਸਾਡੇ ਏਕੇ ਦੀ ਆ। ਇਹ ਤੇ ਹੁਣ ਸਵੇਰੇ ਪਤਾ ਲੱਗੂ। ਬਾਕੀ ਜਥੇਬੰਦੀਆਂ ਵੱਲੋਂ ਸਵੇਰ ਦਾ ਮੈਸੇਜ ਆ ਵੀ ਇਕੱਠੇ ਹੋ ਕੇ, ਇਕਜੁੱਟ ਹੋ ਕੇ ਅਗਾੜੀ ਦਿੱਲੀ ਪਹੁੰਚਣਾ ਵਾ ਜੀ।
ਠੀਕ ਹੈ, ਯਾਨੀ ਕਿ ਇਸੇ ਬਾਰਡਰ ਦੇ ਥਰੂ ਹੀ ਜਾਣਾ।
ਹਾਂਜੀ,
ਪਹਿਲਾਂ ਕਈ ਗੱਲਾਂ ਬਾਤਾਂ ਹੁੰਦੇ ਵੀ ਸਾਈਡ ਤੋਂ ਜਾ ਸਕਦੇ ਨੇ ਕਿਸਾਨ, ਇੱਧਰੋਂ ਜਾ ਸਕਦੇ ਨੇ, ਪਰ ਇੱਥੇ ਜਿਵੇਂ ਦਾ ਹਜੂਮ ਇਕੱਠਾ ਹੋ ਰਿਹਾ ਵੀ ਇੱਥੋਂ ਦੀ ਉਹ ਲੰਘਣਾ।
ਜਾਣਾ ਇੱਥੋਂ ਦੀ ਆ ਜੀ।
ਜੀ।
ਇਹ ਸਾਡੀ ਹੁਣ ਤੁਹਾਨੂੰ ਅੱਗੇ ਵੀ ਦੱਸ ਚੁੱਕੇ ਆ ਵੀ ਜੋ ਬਾਕੀ ਜਥੇਬੰਦੀਆਂ ਕਹਿਣਗੀਆਂ, ਮੀਟਿੰਗਾਂ ਚੱਲ ਰਹੀਆਂ ਉਹਨਾਂ ਦੀਆਂ, ਪ੍ਰਸ਼ਾਸਨ ਦੇ ਨਾਲ ਵੀ ਚੱਲ ਰਹੀਆਂ। ਅੱਜ ਹਾਈ ਕੋਰਟ ਦਾ ਬਿਆਨ ਆ ਗਿਆ ਵੀ 15 ਤਰੀਕ ਉਹਨਾਂ ਦਿੱਤੀ ਆ, ਕਿਉਂਕਿ ਅੱਜ ਹਾਈ ਕੋਰਟ ਨੇ ਫਟਕਾਰ ਲਾਈ haryana ਸਰਕਾਰ ਨੂੰ, ਕਿਉਂਕਿ ਉਹਨਾਂ ਦਾ ਕਾਨੂੰਨੀ ਆ, ਉਹ ਪ੍ਰੋਟੈਸਟ ਕਰ ਸਕਦੇ ਆ, ਆਪਣੇ ਹੱਕਾਂ ਲਈ ਆਏ ਆ। ਅਸੀਂ ਕੋਈ ਗਲਤ ਕਰਨ ਨਹੀਂ ਆਏ। ਕੋਈ ਅਸੀਂ ਅੱਗੇ ਵੀ ਗਏ ਆ ਹਰਿਆਣੇ ਨੂੰ, ਅਸੀਂ ਕੋਈ ਟੱਚ ਨਹੀਂ ਆ। ਸਾਡੇ ਬਾਈਆਂ ਨੇ ਸਾਡਾ ਸਾਥ ਦਿੱਤਾ, ਛੋਟਾ ਬਾਈ, ਬੜਾ ਬਾਈ, ਇਕੱਠੇ ਗਏ ਆ, ਕੋਈ ਗੱਲਬਾਤ ਨਹੀਂ ਆ। ਹੁਣ ਵੀ ਇਕੱਠੇ ਜਾਣਾ ਵਾ, ਪਰ ਸਿਰਫ ਇਹ ਆ ਵੀ ਸਾਨੂੰ ਦਿੱਲੀ ਤੱਕ ਪਹੁੰਚ ਜਾਂ ਤੇ ਹੋਵੇ ਅਸੀਂ ਤੇ ਆਪਣਾ ਸੂਬਾ, ਤੁਹਾਡਾ ਸੂਬਾ ਲੰਘ ਕੇ ਦਿੱਲੀ ਜਾਣਾ। ਅਸੀਂ ਆਪਣੀ ਮੰਗ ਰੱਖਣੀ ਆ। ਕਿਉਂ ਰੱਖਣੀ ਆ? ਕਿਉਂਕਿ ਸਾਡੀ ਪੰਜਾਬ ਸੂਬਾ, haryana ਸੂਬਾ ਇਦਾਂ ਵਾ ਵੀ ਸਾਡਾ ਜਿਹੜਾ ਚੱਕਰਵਿਊ ਆ ਨਾ, ਕਿਸਾਨ ਦੇ ਸਿਰ ਤੋਂ ਚੱਲਦਾ। ਜੇ ਕਿਸਾਨ ਮਰਦਾ, ਮੰਡੀਕਰਨ ਮਰਦਾ, ਕੱਚੀ ਸਬਜ਼ੀ ਮਰਦੀ ਆ, ਛੋਟਾ ਮਜ਼ਦੂਰ ਮਰਦਾ ਵਾ। ਸਭ ਤੋਂ ਜ਼ਿਆਦਾ ਜੇ ਮਰਦਾ ਕਿਸਾਨ, ਜਿਹੜੇ ਛੋਟੇ ਵਰਗ ਦੁਕਾਨਾਂ, ਇਹ ਕਾਰਪੋਰੇਟ ਘਰਾਣਿਆਂ ਅਜੇ ਤੱਕ ਲੋਕਾਂ ਨੂੰ ਪ੍ਰੋਪਰ ਪਤਾ ਨਹੀਂ ਆ ਵੀ ਕਾਰਪੋਰੇਟ ਘਰਾਣੇ ਕੀ ਆ। ਇਹਨਾਂ ਦੀ ਨੀਤੀ ਇਹ ਆ ਵੀ ਜ਼ਿਮੀਂਦਾਰਾ ਖਤਮ ਹੁੰਦਾ। ਜੇ ਜ਼ਿਮੀਂਦਾਰਾ ਖਤਮ ਹੁੰਦਾ, ਮਜ਼ਦੂਰ ਵੀ ਖਤਮ ਹੁੰਦਾ, ਛੋਟੀਆਂ ਦੁਕਾਨਾਂ ਵੀ ਖਤਮ ਹੁੰਦੀਆਂ, ਸਾਡੀ ਆਉਣ ਵਾਲੀ ਫਸਲ, ਨਸਲ, ਸਾਡੀ ਸਭ ਕੁਝ ਹੀ ਖਤਮ ਹੁੰਦਾ। ਇਸ ਲਈ ਅਸੀਂ ਆਪਣਾ ਤੇ msp guaranty ਕਾਨੂੰਨ ਲੈਣ ਚੱਲੇ, ਇਹ 'ਚ ਕੋਈ ਗਲਤ ਥੋੜਾ ਚੱਲਿਆ ਨਹੀਂ। ਬਾਕੀ ਜੋ ਸਾਡੀਆਂ ਮੰਗਾਂ ਰੱਖੀਆਂ ਗਈਆਂ ਵਾ, ਉਹ ਆਪਣੀਆਂ ਮੰਗਾਂ ਪੂਰੀਆਂ ਕਰਨ ਚੱਲੇ ਆ।
ਬਿਲਕੁਲ ਬਿਲਕੁਲ। ਕਮਲ ਬਾਈ, ਆਪਾਂ ਜੇ ਗੱਲਬਾਤ ਕਰੀਏ, ਜਮੀ barricade ਦੇ ਨਜ਼ਦੀਕ ਆ, ਉਹ ਨੌਜਵਾਨ ਉਧਰ ਅੱਗੇ ਪਹੁੰਚੇ ਹੋਏ ਨੇ। ਅੱਗੇ ਜਦੋਂ ਜਾਂਦੇ ਨੇ ਤਾਂ ਅਥਰੂ ਗੈਸ ਦੇ ਗੋਲੇ ਆਉਂਦੇ ਨੇ। ਕਿਵੇਂ ਦਾ ਰਿਹਾ ਇਹ ਸਿਸਟਮ ਸਾਰਾ?
ਸਰ, ਸਿਸਟਮ ਅੱਜ ਸਵੇਰ ਦਾ ਚੱਲਣ ਦਿਆ, ਤੁਹਾਡੇ ਸਾਹਮਣੇ ਆ ਜੀ, ਵੀ ਉਧਰੋਂ ਗੱਲਬਾਤ ਆਪਣੇ ਆਗੂਆਂ ਨੇ ਵੀ, ਉਹ ਮੈਕ ਲੱਗਾ ਗੱਡੀ ਤੇ, ਤੁਸੀਂ ਵੇਖਿਆ ਹੋਊਗਾ, ਵੀ ਇਦਾਂ ਨਾ ਕਰੋ, ਅਸੀਂ ਸ਼ਾਂਤੀਪੂਰਵਕ ਬੈਠ ਜਾਂਦੇ ਆ, ਆਪਣੇ ਪ੍ਰਸ਼ਾਸਨ ਨਾਲ ਸਾਡੀ ਗੱਲ ਕਰਾਓ। ਪਰ ਉਹ ਆਂਦੇ ਆ ਵੀ ਤੁਸੀਂ ਵਾਪਸ ਮੁੜ ਜਾਓ। ਵਾਪਸ ਅਸੀਂ ਮੁੜਨਾ ਨਹੀਂ ਆ। ਅਜੇ ਤੱਕ ਮੀਡੀਆ ਨੇ ਇੰਟਰਨੈਟ ਦੀਆਂ ਸੇਵਾਵਾਂ ਬੰਦ ਨੇ। ਅਜੇ ਤੁਹਾਨੂੰ ਸਵੇਰੇ ਪਤਾ ਲੱਗਣਾ, ਸਾਡੇ ਬੜੇ ਕੁਝ ਭਰਾ ਫੱਟੜ ਹੋਏ ਨੇ, ਕਈਆਂ ਦੇ ਬਹੁਤ ਜ਼ਿਆਦੇ ਫੱਟੜ ਹੋਏ ਨੇ, ਬਹੁਤ ਜ਼ਿਆਦਾ। ਅਸੀਂ ਤੇ ਤੁਸੀਂ ਮੀਡੀਆ ਸਵੇਰ ਦਾ ਕਵਰੇਜ ਕਰ ਰਿਹਾ, ਕੋਈ ਹੁੱਲੜਬਾਜ਼ੀ ਕੀਤੀ ਆ? ਇੱਕ ਲਾਈਨ ਚ ਆਏ ਆ, ਕੋਈ ਗਲਤ ਥੋੜਾ ਕੀਤੀ। ਅਸੀਂ ਤੇ ਅਸੀਂ ਤੇ ਕਹਿੰਦੇ ਵੀ ਸਾਨੂੰ ਰਾਹ ਦਿਓ, ਅਸੀਂ ਲੰਘ ਕੇ ਆਪਣਾ ਦਿੱਲੀ ਪ੍ਰਦਰਸ਼ਨ ਰੱਖਣਾ, ਪਰ ਇਹ ਪਤਾ ਨਹੀਂ ਗੌਰਮੈਂਟ ਦੀ ਪਾਲਿਸੀ ਕੀ ਆ ਵੀ ਅਸੀਂ ਇਹਨਾਂ ਨੂੰ ਰੋਕਣਾ। ਇੱਦਾਂ ਨਹੀਂ ਰੁਕਿਆ ਜਾਣਾ, ਇੱਦਾਂ ਤੇ ਹੋਰ ਸਗੋਂ ਗਿਆਰ ਬਲਨੇ ਆ। ਹੋਰ ਪੰਜਾਬ ਤੋਂ ਕਾਫਲਾ ਵੱਡਾ ਆ ਰਿਹਾ, ਹਰਿਆਣੇ ਵਾਲਾ ਵੀ, ਉੱਥੇ ਲਾਮਬੰਦੀ ਹੋ ਰਹੀ ਆ। ਇੱਕ ਵਾਰੀ ਸਵੇਰੇ ਜੇ ਲੰਘ ਕੇ ਤੇ ਫਿਰ ਦਿੱਲੀ ਪਹੁੰਚ ਕੇ ਜੇ ਆਪਣੇ ਹੱਕ ਲੈ ਕੇ ਮੁੜਾਂਗੇ ਜੀ।
ਯਾਨੀ ਕਿ ਜਿਵੇਂ ਅੱਜ ਦਾ ਸਿਸਟਮ ਰਿਹਾ, ਅੱਜ ਦਾ ਦਿਨ ਬੀਤਿਆ, ਕਿਵੇਂ ਲੱਗਦਾ ਵੀ ਸਰਕਾਰ ਪ੍ਰਤੀ ਕਿਸਾਨਾਂ ਦਾ ਲਾ ਲਓ, ਨੌਜਵਾਨਾਂ ਦਾ ਲਾ ਲਓ, ਰਵੱਈਆ ਕਿਤੇ ਨਾ ਕਿਤੇ ਗੁੱਸੇ ਵਾਲਾ ਹੀ ਰਿਹਾ, ਵੀ ਕਿਵੇਂ ਦਾ ਸਿਸਟਮ ਹੋ ਗਿਆ ਜੀ, ਕੀ ਕਹਾਣੀ ਹੋ ਗਈ ਇਹ
ਸਰ? ਗੁੱਸੇ ਵਾਲਾ ਰਹਿਣਾ ਦੱਸਾਂ ਕਿ ਇਹ ਚੀਜ਼ਾਂ ਕਦੀ ਵੇਖੀਆਂ ਨਹੀਂ ਜੀ।
ਜੀ?
ਕਿਉਂ ਨਹੀਂ ਚੀਜ਼ਾਂ ਵੇਖੀਆਂ ਸਰ? ਅੱਜ ਕੱਲ੍ਹ ਦੇਸ਼ ਚੱਲਣ ਦਿਆ ਜੀ, ਕਾਰਪੋਰੇਟ ਘਰਾਣੇ ਆ, ਕੋਈ ਕਿੰਨੀ ਕਿੰਨੀਆਂ ਠੱਗੀਆਂ ਮਾਰ ਕੇ ਚੱਲ ਜਾਂਦਾ। ਇਹ ਸਾਰੇ ਇੱਥੇ ਆਣ ਕੇ ਵੇਖੋ, 80 80 ਸਾਲਾਂ ਦੇ ਬਜ਼ੁਰਗ ਆਏ, ਸਾਡੇ ਬਜ਼ੁਰਗ ਸਾਡੇ ਪਿਓ ਵਰਗੇ ਆ ਜੀ, ਉਹ ਨਾਲ ਲੈ ਕੇ ਆਏ ਆ। ਸਿਰਫ ਉਹ ਕਾਹਦੇ ਵਾਸਤੇ ਆਏ? ਉਹਨਾਂ ਤੇ ਆਪਣੀ ਉਮਰ ਹੰਢਾ ਲਈ, ਉਹ ਸਾਡੇ ਵਾਸਤੇ ਆਏ ਆ, ਆਉਣ ਵਾਲੀ ਪੀੜ੍ਹੀ ਬਚਾਉਣ ਵਾਸਤੇ ਆਏ ਆ। ਉਹਨਾਂ ਤੇ ਆਪਣੀ ਉਮਰ ਹੰਢਾ ਲਈ ਆ। ਅਸੀਂ ਵਾਰ-ਵਾਰ ਕਹਿੰਦੇ ਵੀ ਅਸੀਂ ਪ੍ਰੋਟੈਸਟ ਕਰਨ ਚੱਲੇ ਆ, ਅਸੀਂ ਕੋਈ ਗਲਤ ਥੋੜਾ ਕਰਨ ਚੱਲੇ ਆ, ਆਪਣੀ ਮੰਗ ਰੱਖਣ ਚੱਲੇ ਆ, ਸਾਡਾ ਅਧਿਕਾਰ ਆ। ਅਸੀਂ ਹਰਿਆਣੇ ਤੋਂ ਕੂਚ ਕਰਕੇ ਆ ਦਿੱਲੀ ਪਹੁੰਚਣਾ, ਸਾਡੇ ਉੱਥੇ ਜਾਟ ਭਾਈ ਆ, ਉਹਨਾਂ ਨੇ ਨਾਲ ਜਾਣਾ। MSP guarantee ਕਾਨੂੰਨ ਆ, ਕਿੰਨਾ ਚਿਰ ਹੋ ਗਿਆ ਸਾਨੂੰ ਕਾਨੂੰਨ ਮੰਗਦਿਆਂ ਨੂੰ, 76 ਸਾਲ ਲੰਘ ਗਏ ਆ ਜੀ। ਅਸੀਂ ਆਪਣਾ ਕਾਨੂੰਨ ਹੀ ਮੰਗਣ ਚੱਲੇ ਆ, ਆਪਣੀਆਂ ਮਤਲਬ ਫਸਲਾਂ ਦੇ ਭਾਅ ਹੀ ਮੰਨਣ ਚੱਲੇ ਆ। ਜਦੋਂ ਸਵੇਰੇ ਕੋਈ ਵੀ ਉੱਠਦਾ, ਭਾਵੇਂ khattar ਸਾਹਿਬ ਭਾਵੇਂ ਕੋਈ ਵੀ, ਜਦੋਂ ਜਿਹੜਾ ਅੰਨ ਮੂੰਹ 'ਚ ਪਾਉਂਦਾ ਕਿੱਥੋਂ ਆਉਂਦਾ? ਉਹ ਕਿੱਥੋਂ ਆਉਂਦਾ ਅੰਨ? ਉਹ ਇੱਕ ਜ਼ਿਮੀਂਦਾਰ ਇਹਨਾਂ ਕਿਸਾਨਾਂ ਨੇ ਪੈਦਾ ਕੀਤਾ ਜੀ, ਆਪਣੇ ਬੱਚਿਆਂ ਨਾਲੋਂ ਵੱਧ ਫਸਲ ਨੂੰ ਸਾਂਭਦੇ ਆ।
ਠੀਕ ਹੈ, ਬਿਲਕੁਲ। ਹੋ ਸਕਦਾ ਸਰਕਾਰ ਸੋਚਦੀ ਹੋਵੇ, ਪ੍ਰਸ਼ਾਸਨ ਸੋਚਦਾ ਹੋਵੇ ਵੀ ਸ਼ਾਮ ਤੱਕ ਜੀ ਜਦੋਂ ਐ ਅਥਰੂ ਦੇ ਗੋਲੇ ਆਉਣਗੇ ਤਾਂ ਖਿੰਡ ਜਾਣਗੇ, ਖਿਲਾਰਾ ਪੈ ਜੂ, ਡਰ ਕੇ ਚਲੇ ਜਾਣਗੇ ਅੱਧੇ ਕਿਸਾਨ, ਕਿ ਹਜੂਮ ਮਤਲਬ ਘਟ ਜੂਗਾ, ਉਹਨਾਂ ਦੇ ਮਨ 'ਚ ਹੋਵੇ ਗੱਲ ਜੀ।
ਭਾਜੀ ਇਹ ਪੰਜਾਬ ਆ ਇਹ ਤੁਹਾਨੂੰ ਪਤਾ ਧਰਤੀ ਗੁਰੂਆਂ ਪੀਰਾਂ ਦੀ, ਇਹਨਾਂ ਦਾ ਇਤਿਹਾਸ ਕਿੱਡਾ ਤਕੜਾ ਹੋਇਆ, ਇਹ ਵਲੀ ਵਲੀ ਯੋਧਿਆਂ ਦੀ ਧਰਤੀ ਹੋਈ ਆ। ਜਦੋਂ ਕਿਤੇ ਲੋੜ ਪਈ ਆ ਪੰਜਾਬ ਨੇ ਹਰ ਥਾਂ ਕੁਰਬਾਨੀ ਕੀਤੀ ਆ। ਦੂਜੇ ਸੂਬੇ ਹੈਗੇ ਮਹਾਰਾਸ਼ਟਰ, ਉੱਤਰਾਖੰਡ, MP, ਜਿੱਦਾਂ ਮਤਲਬ ਹੋਰ ਸੂਬੇ ਹੈਗੇ, ਹਰ ਵਾਰੀ ਸਾਡੀ ਝੋਲੀ ਪੰਜਾਬ ਦੀ ਝੋਲੀ ਕਿਉਂ ਪਾਇਆ ਜਾਂਦਾ ਵੀ ਹਰ ਅੰਦੋਲਨ ਪੰਜਾਬ ਦੇ ਸਿਰੋਂ ਚੱਲਣਾ ਹੁੰਦਾ ਜੀ? ਹੁਣ ਮਤਲਬ ਅਸੀਂ ਕੋਈ ਗਲਤ ਨਹੀਂ ਕਰ ਰਹੇ। ਅੱਗੇ ਜੇ 84 ਹੰਢਾਈ ਪੰਜਾਬ ਨੇ ਹੰਢਾਈ ਆ, ਜੇ 47 ਹੰਢਾਈ ਉਹ ਵੀ ਪੰਜਾਬ ਨੇ ਹੰਢਾਈ ਆ, ਠੀਕ ਹੈ ਜੀ। ਜੇ ਹੁਣ ਆਪਣਾ ਕਰੋਨਾ ਦਾ ਟਾਈਮ ਆਇਆ ਉਦੋਂ ਵੀ ਬਹੁਤ, ਪਰ ਭਾਈਚਾਰੇ ਨੇ ਇਕੱਠਾ ਹੋ ਕੇ ਸਾਰਾ ਕੁਝ ਸਾਂਭਿਆ। ਅਸੀਂ ਵਾਰ-ਵਾਰ ਆਉਂਦੇ ਆ ਵੀ ਸਾਨੂੰ ਇੱਥੋਂ ਜਾਣ ਦਿਓ, ਅਸੀਂ ਆਪਣੀਆਂ ਮੰਗਾਂ ਮਨਾਉਣ ਚੱਲੇ ਆ। ਅਸੀਂ MSP guarantee ਕਾਨੂੰਨ ਬੁੱਧੀਜੀਵਾਂ ਨੂੰ ਬਹਾ ਕੇ ਅਸੀਂ ਕੋਈ ਗਲਤ ਥੋੜਾ ਕਰ ਰਹੇ ਆ। ਜਦੋਂ ਸਾਡੇ ਬਜ਼ੁਰਗ ਕਰਦੇ ਸੀ ਉਸ ਕਣਕ ਤੇ ਜੀਰੀ ਝੋਨੇ ਦਾ ਰੇਟ ਕੀ ਤੇ ਅੱਜ ਡੀਜ਼ਲ ਖਾਦਾਂ ਕਿੱਥੇ ਪਹੁੰਚ ਗਈਆਂ। ਇਹਨਾਂ ਗੱਲਾਂ ਨੂੰ ਸਮਝਣ ਦੀ ਲੋੜ ਆ। ਅਸੀਂ ਇਹ ਨਹੀਂ ਇਕੱਲੇ ਆਂਦੇ ਜੇ ਸਾਡੀ ਫਸਲ ਦਾ ਭਾਅ ਵਾਧਾ ਵਾ, ਜੇ ਕਿਸਾਨ ਦੀ ਜੇਬ 'ਚ ਰੇਟ ਜ਼ਿਆਦਾ ਆਉਂਦਾ ਤੇ ਮਜ਼ਦੂਰ ਨੂੰ ਵੀ ਦਿਹਾੜੀ ਦੇਣ ਲੱਗਿਆ ਸਾਨੂੰ ਕੋਈ ਮਤਲਬ ਕਰੇਜ ਨਾ ਹੋਊਗਾ।
ਠੀਕ ਹੈ,
ਇਹ ਸਾਡਾ ਕਿਸਾਨ ਮਜ਼ਦੂਰਾਂ ਦਾ ਏਕਾ ਇਕੱਠਾ ਵਾ, ਹਰਿਆਣੇ ਵਾਲੇ ਜਾਟ ਸਾਡੇ ਨਾਲ ਆ। ਸਿਰਫ ਆ ਤੁਹਾਡੇ ਸਾਹਮਣੇ ਹੁਣ khattar ਸਰਕਾਰ ਡਈ ਆ।
ਠੀਕ ਹੈ।
ਬਾਕੀ ਜਿੱਦਾਂ ਸਵੇਰੇ ਜਥੇਬੰਦੀ ਦੀ ਮੀਟਿੰਗ ਚੱਲ ਰਹੀ ਆ, ਜਿੱਦਾਂ ਸਵੇਰੇ ਕਹਿਣਗੇ ਉਹਨਾਂ ਦਾ ਹੁਕਮ ਚੱਲ ਕੇ ਅੱਗੇ ਚਾਲੇ ਪਾਵਾਂਗੇ ਜੀ।
ਬਿਲਕੁਲ ਜੀ। ਸੋ ਨੌਜਵਾਨਾਂ 'ਚ ਪੂਰਾ ਜੋਸ਼ ਆ, ਕਹਿ ਰਹੇ ਨੇ ਕਿ ਅੱਗੇ ਵਧਾਂਗੇ, ਅੱਗੇ ਜਾਵਾਂਗੇ, ਇਸੇ ਵਾਏ ਰੋਡ shambhu border ਤੋਂ ਹੁੰਦੇ ਹੋਏ ਅਸੀਂ ਆਪਣਾ ਪ੍ਰੋਟੈਸਟ ਕਰਨਾ, ਪ੍ਰਦਰਸ਼ਨ ਕਰਨਾ ਕਿ ਲੋਕਤੰਤਰ ਦਾ ਰਾਜ ਆ, ਲੋਕਤੰਤਰ ਦੇ ਰਾਜ ਦੇ ਵਿੱਚ ਪ੍ਰਦਰਸ਼ਨ ਕਰਨਾ ਸਾਡਾ ਹੱਕ ਆ, ਇੱਥੋਂ ਤੱਕ ਕਹਿ ਰਹੇ ਨੇ। ਤੇ ਕਹਿ ਰਹੇ ਨੇ ਜਿਵੇਂ ਵੀ ਕਿਸਾਨ ਆਗੂਆਂ ਦੀ ਕੋਈ ਮੀਟਿੰਗ ਹੋਈ, ਗੱਲਬਾਤ ਹੋਈ, ਜਿਵੇਂ ਕਹਿਣਗੇ ਉਵੇਂ ਕੀਤਾ ਜਾਵੇਗਾ ਤੇ ਅੱਗੇ ਅਸੀਂ ਜਾਵਾਂਗੇ ਹੀ ਜਾਵਾਂਗੇ। ਆਕਾਸ਼ ਮਾਹੀ ਨਾਲ Amandeep Singh Majha, Central Punjab TV, Shambhu border.